ਇਹ ਤੇ ਢੇਰੇ ਦੇਖੀ ਨੇ ਸ਼ਰਾਬ ਨਾਲ ਪੂਰਾ ਪਜਾਸ ਬਈਆ ਆਹੋ ਇਹ ਉੱਥੋਂ ਤੁਰੇ ਆਵੇ ਦੇਦੇ ਤੋਂ ਆਪਣੇ ਤੋਂ ਗਾਣਾ ਬਾਣਾ ਕਰਦਾ ਬਹੁਤ ਗੰਦੇ ਗਾਣਾ ਕਰਦਾ ਪੰਜਾਬੀਆਂ ਨੂੰ ਤੇ ਇਹ ਮੰਗੀ ਉੱਠਿਆ ਥੱਲੇ ਬੈਠਾ ਇਹ ਮੈਂ ਤੇ ਬਾਬਾ ਮੰਗੇ ਦੇ ਵਿੱਚ ਹੀ ਉਹ ਮੰਗੀ ਥੱਲੇ ਬੈਠਾ ਇਹ ਉਹ ਗਾਣਾ ਬਾਣਾ ਮੰਗੀ ਉੱਠਿਆ ਕਹਿੰਦਾ ਕਿਹਨੂੰ ਗਾਣਾ ਕਰਦਾ ਓਏ ਇਹ ਰਾਤ ਕੋਈ 10 ਵਜੇ ਮੈਨੂੰ ਮੈਂਬਰ ਸਾਹਿਬ ਰਾਜਕੁਮਾਰ ਦਾ ਟੈਲੀਫੋਨ ਆਇਆ ਵੀ ਇਦਾਂ ਇਦਾਂ ਕਰਕੇ ਮੰਡ ਕੋ ਆਪਣੇ ਮੰਗੀ ਤੇ ਬਈਆ ਲੜ ਪਿਆ ਮੁੰਨੇ ਅਸੀਂ ਥੋੜੀ ਜਿਹੀ ਲੱਕੜੀ ਉਹਦੇ ਸਿਰ ਤੇ ਮਾਰੀ ਉਹਦੇ ਕਹਿੰਦੇ ਲੋਨ ਰੱਬ ਜੀ ਦੇ ਬੋਲ ਬਾਅਦ ਵੀ ਇੱਕ ਵਾਰ ਹਾਰ ਸੀ ਉਹਨੇ ਕਿੰ ਚਾਲ ਨਾ ਇੱਕ ਮੈਂਤੀ ਮਾਰਦੇ ਪੁਲਿਸ ਨੇ ਆਣ ਕੇ ਵੀ ਪੁੱਛਿਆ ਉਹਨੋਂ ਨੇ ਕਿਹਾ ਹਾਂ ਮੈਂ ਮਾਰਿਆ ਮੇਰੇ ਨੇ ਮਾਰਿਆ ਸੀ ਮੈਂ ਇਹਨੂੰ ਮਾਰਿਆ ਵਾਸੀ ਮਜ਼ਦੂਰ ਦੇ ਵੱਲੋਂ ਪੰਜਾਬੀ ਵਿਅਕਤੀ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਥਾਣਾ ਟੀਲਮਾ ਅਧੀਨ ਪੈਂਦੇ ਪਿੰਡ ਰਾਏਪੁਰ ਅਰਾਈਆਂ ਮੰਡ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਪੰਜਾਬੀ ਵਿਅਕਤੀ ਦੇ ਸਿਰ ਦੇ ਵਿੱਚ ਲੋਹੇ ਦੀਆਂ ਰਾਡਾਂ ਮਾਰੀਆਂ ਤੇ ਉਸ ਨੂੰ ਮੌਤ ਦੇ ਘਾਟੋਂ ਉਤਾਰ ਦਿੱਤਾ। ਦੱਸ ਦੇ ਕਿ ਕਪੂਰਥਲਾ ਦੇ ਪਿੰਡ ਰਾਏਪੁਰ ਅਰਾਈਆਂ ਮੰਡ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਸ਼ਸ਼ਮ ਦੀ ਦੇ ਦਸਨ ਮੁਤਾਬਿਕ ਦੋਮਾ ਦੇ ਵਿੱਚ ਬਹਿਸਬਾਜ਼ੀ ਹੋਈ ਜਿਸ ਤੋਂ ਬਾਅਦ ਦੋਮਾ ਦੇ ਵੱਲੋਂ ਇੱਕ ਦੂਜੀ ਦੇ ਉੱਤੇ ਹੱਥ ਚੁੱਕਿਆ ਗਿਆ ਹੱਥੋਪਾਈ ਹੋਈ ਅਤੇ ਇਸੇ ਦੌਰਾਨ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਪੰਜਾਬੀ ਵਿਅਕਤੀ ਦੇ ਲੋਹੇ ਦੀਆਂ ਰਾਡਾਂ ਮਾਰੀਆਂ ਗਈਆਂ ਤੇ ਉਸ ਨੂੰ ਮੌਤ ਦੇ ਘਾਟੋਂ ਉਤਾਰ ਦਿੱਤਾ ਗਿਆ ਉਹ ਆਪਣੇ ਘਰ ਦੇ ਗਾੜੀ ਖੜਾ ਮੰਗੀ ਮੋਟਰਸਾਈਕਲ ਲੈ ਕੇ ਮੰਡੂ ਨੂੰ ਚੱਲਦਾ ਹੈ ਤੇ ਮੈਂ ਦੋ ਦਿਨ ਪਹਿਲਾਂ ਲੈਨ खराब हो गई से तो मैं ठीक कराई थी बत्ती आया वो मैं देखना चाहना तो भी मेरी मोटर चल चलती है कि नहीं चल चलती तो मैं दा, दा, जाना कह मैं कर्ज मैं यार मोटर देख वहाँ फिर चली भी है कि नहीं चली फिर जो मैं गया उ तो यह उबे ने जाके ऑफिसर खुमस्ती जी कर बाबा डेरे रहा फिर एक दूसरा प्यार कर मेरी रोटी कर दे मैं जाना वा ਬਾਬੇ ਨਾਲ ਗਾਲਾ ਗਾਲੀ ਵਾਸੇ ਮਜ਼ਾਕ ਨਾਲ ਗਾਲੋ ਬਾਰੀ ਕਰਦੇ ਰੇ ਇੱਕ ਦੇ ਢੇਰੇ ਦੇਖੀ ਇਹਨੇ ਸ਼ਰਾਬ ਨਾਲ ਪੂਰਾ ਪ੍ਰਜਾਸ ਉਹ ਭਈਆ ਆਹੋ ਇਹ ਉਥੋਂ ਤੁਰਿਆ ਆਵੇ ਦੇਦੇ ਤੋਂ ਆਪਣੇ ਨੂੰ ਗਾਲਾਂ ਬਾਣ ਕਰਦਾ ਵੇ ਬਹੁਤ ਗੰਦੀਆਂ ਗਾਣੇ ਕਰਦਾ ਪੰਜਾਬੀਆਂ ਨੂੰ ਤੇ ਉਹ ਮੰਗੀ ਉੱਠਿਆ ਥੱਲੇ ਬੈਠਾ ਇਹ ਮੈਂ ਬਾਬਾ ਮੰਨਦੇ ਵਿੱਚ ਹੀ ਉਹ ਮੰਗੀ ਥੱਲੇ ਬੈਠਾ ਸੀ ਉਹ ਗਾਲਾ ਬਾਲਾ ਮੰਗੀ ਉੱਠਿਆ ਕਹਿੰਦਾ ਕਿਹਨੂੰ ਗਾਣਾ ਕਰਦਾ ਉਹ ਮੰਗੀ ਨਾਲੋਂ ਪਤੀ ਹੋ ਗਿਆ ਕੇ ਬਾਬਾ ਉੱਠੇ ਇਹਨਾਂ ਨੇ ਸ਼ੁਰੂਆਤ ਆਪੇ ਮੈਂ ਕਿਹਾ ਸ਼ੁਰੂਆਤੇ ਬਾਬਾ ਕੋਈ ਉਹ ਮਗੀਰੇ ਪਹਿਲਾਂ ਕਿ ਮੁੰਨੀ ਅਸੀਂ ਛੋੜੀ ਜਾਈ ਲੱਕੜ ਦੀ ਉਹ ਇਹਦੇ ਸਿਰ ਤੇ ਮਾਰੀ ਉਹ ਇਹ ਕਹਿੰਦੀ ਲੋਹ ਨਿਡਰਾ ਬੀਜੇ ਜਗੁਰਦਾ ਬਾਜ ਵੀ ਇੱਕ ਵਾਰ ਆ ਸੀ ਉਹਨੇ ਕਿ ਚਾਲ ਨਾ ਇੱਕ ਮਿੰਟ ਦੀ ਮਾਰ ਤੇ ਉੱਥੇ ਜਦੋਂ ਦੇਖਿਆ ਮੈਂ ਉੱਠਾ ਮੈਂ ਜਦੋਂ ਮੈਂ ਆਈ ਕਿ ਜਦ ਦੇਖਿਆ ਜੋ ਠੰਡਾ ਪਿਆ ਕੋਈ ਨਹੀਂ ਇੱਕਦਮ ਬਰਗਿਆ ਮੈਂ ਭੱਜਾਂ ਸਾਡਾ ਦੇਰਾਵਾ ਆਪਣਾ ਨਿਰਾ ਮੈਂ ਕਿਹਾ ਉਹਨੂੰ ਜਾ ਕੇ ਪ੍ਰਧਾਨ ਨੂੰ ਫੋਨ ਕਰਦਾ ਜੋ ਮੈਂ ਉਹਦੇ ਨੂੰ ਗਿਆ ਤੇ ਮੈਨੂੰ ਲਾਈਟ ਨਹੀਂ ਰਾਜੂ ਜੇ ਨਾਲ ਮੈਂ ਕਿਹਾ ਬੰਦੇ ਆਉਂਦੇ ਆ ਫਿਰ ਮੈਂ ਉਹਨਾਂ ਨੂੰ ਭੱਜਿਆ ਫਿਰ ਦੱਸਿਆ ਨਾ ਕਿ ਮੈਂ ਹੱਬ ਯੱਕ ਮੰਗੀ ਖਤੋਂ ਕਰ ਫਿਰ ਸਰ ਜਿਹੜਾ ਮਰਡਰ ਹੋਇਆ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇੱਕ ਕੌਣ ਸੀ ਵਿਅਕਤੀ ਜਿਹਨੇ ਮਰਡਰ ਕੀਤਾ ਦੇਖੋ ਜਿਹਦਾ ਮਰਡਰ ਹੋਇਆ ਉਹਦਾ ਨਾਮ ਮੰਗੀ ਤੇ ਜਿਨੇ ਕੀਤਾ ਵਾ ਮਰਡਰ ਉਹਦਾ ਨਾਮ ਸੁਨੀਲ ਕੁਮਾਰ ਕਿਸ ਤਰ੍ਹਾਂ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਇਹ ਰਾਤ ਕੋਈ 10:00 ਵਜੇ ਮੈਨੂੰ ਮੈਂਬਰ ਸਾਹਿਬ ਰਾਜਕੁਮਾਰ ਦਾ ਟੈਲੀਫੋਨ ਆਇਆ ਵੀ ਇਦਾਂ ਇਦਾਂ ਕਰਕੇ ਮੰਡ ਕੋ ਆਪਣੇ ਮੰਗੀ ਤੇ ਬਈਆ ਲੜ ਪਿਆ ਤੇ ਇਹ ਮੈਨੂੰ ਕਹਿੰਦੇ ਚਲੋ ਚੱਲੀਏ ਆਪਾਂ ਜਾਣਾ ਮੈਂ ਕਿਹਾ ਚਲ ਠੀਕ ਆ ਜਾ ਉਸੇ ਟਾਈਮ ਹੀ ਅਹੀ ਮੰਡ ਨੂੰ ਤੁਰ ਪਏ ਮਾਂਡੂ ਤੋਂ ਜਾਣਦੇ ਆ ਰਸਤੇ ਦੇ ਵਿੱਚ ਸਾਡੇ ਚਾਚਾ ਜੀ ਆਏ ਵੀ ਕਿਤੇ ਨਾਲ ਹੀ ਸੀ ਇਹ ਮੌਕੇ ਤੇ ਸੀ ਤੇ ਮੌਕੇ ਤੇ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਵਾ ਇਹਨਾਂ ਨੇ ਸਾਨੂੰ ਰਸਤੇ ਦੀ ਦੱਸ ਦਿੱਤਾ ਵੀ ਆਹ ਗੱਲ ਹੋ ਗਈ ਆ ਵੀ ਮੰਗੀ ਦੀ ਤੇ ਡੈਥ ਹੋ ਗਈ ਆ ਅਸੀਂ ਮੌਕਾ ਜਾ ਕੇ ਦੇਖਿਆ ਵਾ ਤੇ ਉੱਥੇ ਜਾ ਕੇ ਦੇਖਿਆ ਵੀ ਮੰਗੀ ਦੇ ਐ ਲੜੇ ਦੋਨੇ ਆ ਇੰਨੇ ਕਿਤੇ ਮੰਗੀ ਨੇ ਉਹਦੇ ਭਈਏ ਦੇ ਦੱਸਣ ਮਤਾ ਕਿਉਂਕਿ ਉਹ ਤਾਂ ਸੁਰਤ ਚ ਆ ਉਹਦੇ ਦੱਸਣ ਮਤਾ ਵੀ ਇਹਨੇ ਪਹਿਲਾਂ ਮੇਰੇ ਮਾਰੀ ਆ ਤੇ ਮੈਂ ਮੁੜ ਕੇ ਇਹਦੇ ਮਾਰਿਆ ਤੇ ਮੈਂ ਮੈਂ ਹੀ ਮਾਰਿਆ ਵਾ ਜਦੋਂ ਹੀ ਉਹਦਾ ਜਾ ਕੇ ਪੁੱਛਿਆ ਵਾ ਤੇ ਹੀ ਮੌਕੇ ਤੇ ਫਿਰ ਪੁਲਿਸ ਮੰਗਾਲੀ ਆ ਪੁਲਿਸ ਨੇ ਆਣ ਕੇ ਵੀ ਪੁੱਛਿਆ ਉਹਨਾਂ ਨੇ ਕਿਹਾ ਹਾਂ ਮੈਂ ਮਾਰਿਆ ਮੇਰੇ ਇਹਨੇ ਮਾਰਿਆ ਹੀ ਮੈਂ ਇਹਨੂੰ ਮਾਰਿਆ ਤੇ ਮੌਕੇ ਤੇ ਡੇੜੀ ਡੈੱਡ ਬੋਡੀ ਆ ਉਹ ਉਹਨਾਂ ਨੇ ਸਿਵਲ ਹਸਪੀਟਲ ਲਗੇ ਸੀ ਜਮਾ ਕਰਾਉਣ ਲਈ ਤੇ ਜਿਹੜਾ ਬੰਦਾ ਮੌਕੇ ਤੇ ਫੜ ਕੇ ਤੇ ਉਹਨੂੰ ਥਾਣੇ ਲੈ ਗਏ ਸੀ ਲਾ ਮੰਗਤਰਾ ਮੰਗੀਆ ਇਹ ਚੀਜ਼ ਸੱਤ ਪੰਜ 6 ਮਹੀਨੇ ਤੋਂ ਆਪਣੇ ਸੰਡੂ ਦੇ ਕੋਲ ਰਹਿੰਦਾ ਸੀ ਤਿੰਨ ਚਾਰ ਦਿਨ ਹੋ ਗਏ ਇਹਨੂੰ ਇੱਥੇ ਪਿੰਡ ਆਏ ਨੂੰ ਚਾਰ ਪੰਜ ਦਿਨ ਨਹੀਂ ਹੋਏ ਸੀ ਪਿੰਡ ਆਏ ਜਦੋਂ ਇਹ ਪਿੰਡ ਆਉਂਦਾ ਅਕਸਰ ਮਤਲਬ ਜਿੱਦਾਂ ਸਾਡੀ ਡੇਰੇ ਤੇ ਚੱਲ ਜਾਂਦਾ ਵਾ ਰਹਿੰਦਾ ਵਾ ਤੇ ਇਹ ਡੇਰੇ ਤੇ ਗਿਆ ਵਾ ਤੇ ਮੋਟਰਸਾਈਕਲ ਲੈ ਕੇ ਗਿਆ ਉਹ ਮੋਟਰਸਾਈਕਲ ਤੇ ਵਾਪਸ ਆ ਜਾਣਾ ਸੀ ਤੇ ਮਤਲਬ ਇਹ ਜਿਹੜੀ ਉਹ ਲੜਾਈ ਹੋਣ ਕਰਨ ਉਹਦੀ ਜਿਹੜੀ ਡੈਥ ਹੋ ਗਈ ਕਿ ਪਹਿਲਾਂ ਕੋਈ ਰੰਜਿਸ਼ ਇਹਨਾਂ ਦੀ ਆ ਕਿਸੇ ਆਸ ਨੂੰ ਨਹੀਂ ਨਹੀਂ ਰੰਜਿਸ਼ ਕੋਈ ਨਹੀਂ ਸੀ ਰੰਜਿਸ਼ ਕੁਛ ਨਹੀਂ ਉਹ ਬੇਈਦਾ ਤੇ ਇਹਨਾਂ ਦਾ ਕੋਈ ਲੈਣ ਦੇਣ ਹੀ ਨਹੀਂ ਨਾ ਕੋਈ ਗੱਲਬਾਤ ਸੀ ਕੋਈ ਰੰਜਿਸ਼ ਵਾਲੀ ਗੱਲ ਨਹੀਂ ਅਚਾਨਕ ਕੀ ਹੋਇਆ ਮੌਕੇ ਤੇ ਉਹ ਮਤਲਬ ਇਹ ਸਾਨੂੰ ਨਹੀਂ ਪਤਾ ਸਾਡੇ ਜਾਣ ਤੋਂ ਪਹਿਲਾਂ ਝਗੜਾ ਵੀ ਹੋ ਚੁੱਕਾ ਸੀ ਤੇ ਸਾਡੇ ਜਾਣ ਤੋਂ ਪਹਿਲੇ ਉਹ ਡੈਥ ਵੀ ਹੋ ਚੁੱਕੀ ਸੀ ਅਸੀਂ ਤਾਂ ਜਾ ਕੇ ਉੱਥੇ ਜੇ ਉਦੋਂ ਦੇਖਿਆ ਡੈਥ ਹੋ ਚੁੱਕੀ ਸੀ ਸਾਨੂੰ ਚਾਚਾ ਜੀ ਨੇ ਰਸਤੇ ਚਾ ਸਾਡੇ ਚਾਚਾ ਬਰਕਦਨ ਸੀ ਜੀ ਇਹਨਾਂ ਨੇ ਇਹ ਭੱਜੇ ਆਉਂਦੇ ਹੀ ਉਧਰੋਂ ਪਹਿਲੋ ਚਲੇ ਹੂੜ ਡੇਰੇ ਤੇ ਦੱਸਣ ਵੀ ਤੁਹਾਨੂੰ ਟੈਲੀਫੋਨ ਕਰਾਉਣਾ ਸੀ ਕਿ ਜਦੋਂ ਇਹਨਾਂ ਮੋਟਰਸਾਈਕਲ ਦੀ ਮੰਡ ਨੂੰ ਲੜਤ ਦੇਖੀ ਆ ਜਾਂਦੀ ਤੇ ਇਹ ਫੇਰ ਸਾਡੇ ਵੱਲ ਨੂੰ ਭੱਜਿਆ ਇਹਨਾਂ ਦਾ ਵੀ ਸਾਹ ਨਾ ਸਾਹ ਨਹੀਂ ਲੜਦਾ ਸਾਨੂੰ ਜਦੋਂ ਇਹਨਾਂ ਪੂਰੀ ਤਰ੍ਹਾਂ ਦੱਸ ਨਹੀਂ ਸਕਦੇ ਸੀ ਵੀ ਕੀ ਹੋਇਆ ਫਿਰ ਇਹਨਾਂ ਨੂੰ ਖਿਲਾੜ ਕੇ ਮੋਟਰਸਾਈਕਲ ਪੁੱਛਿਆ ਵੀ ਕੀ ਹੋਇਆ ਕਹਿੰਦੇ ਮੰਗੀ ਦੇ ਸਾਟਾਂ ਲੱਗੀਆਂ ਤੇ ਮੰਗੀ ਦੀ ਡੈਥ ਹੋ ਗਈ ਉਦੋਂ ਇਸ ਮਾਮਲੇ 'ਚ ਏਐਸਆਈ ਕੁਲਦੀਪ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਪਛਾਣ ਵੀ ਕਰ ਲਈ ਗਈ ਹੈ ਤੇ ਮੁਲਜ਼ਮ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨੇ ਕਿਹਾ ਕਿ ਦੁਮਾ ਦੇ ਵਿੱਚ ਬਹਿਸਬਾਦੀ ਹੋਈ ਜਿਸ ਤੋਂ ਬਾਅਦ ਮਾਮੂਲੀ ਝਗੜਾ ਵੱਡਾ ਵਿਵਾਦ ਬਣ ਗਿਆ। ਹਾਂਜੀ ਸਰ ਜਿਹੜਾ ਮੰਡ ਰਾਪੁਰ ਰਹੀ ਹੈ ਜਜ ਇੱਕ ਕਤਲ ਹੋਇਆ ਜੀ ਉਸ ਬੰਦੀ ਜਾਣਕਾਰੀ ਦਿਓ। ਅਸਾ ਇਹ ਕੱਲ ਰਾਤ ਦੀ ਗੱਲ ਹੈਗੀ ਹੈ। ਸਮੂ ਰਾਇਪੁਰਾ ਜਾਂ ਮੰਡ ਤੋਂ ਕਿਹਦਾ ਪੋੜ ਆਇਆ ਸਾਡੇ ਨੌਂਦਾ? ਕਿ ਰਾਪੋਦਾਂ ਯਾਨਾ ਜਿਹੜਾ ਸਲੀਪਨ ਵਿਧਾਨ ਦਾ ਡੇਰਾ ਹੈਗਾ ਮੰਡ ਚ ਉਥੇ ਮਜ਼ਦੂਰ ਕੰਮ ਕਰਦੇਗੇ ਤੇ ਉਥੇ ਉਹਨਾਂ ਨੇ ਕਿਹਦਾ ਕਤਲ ਕਰਦਾ ਤੇ ਮੌਕੇ ਤੇ ਕੁਝ ਵੀ ਕਾਰਵਾਈ ਕਰੋ ਅਸੀਂ ਗਏ ਉਥੇ ਰਾਬੋ ਰਾਇਆ ਦਾ ਇੱਕ ਮੁੰਡਾ ਸੀਗਾ ਨਾਮ ਕਿ ਤਰਾਂਜਿ ਇਸ ਮੰਗਲ ਉਹਦੀ ਉਮਰ ਕਰੀਬ 45 ਸਾਲ ਹੈਗੀ ਆ ਤੇ ਨਾਲ ਉਹਦੇ ਸੀਗਾ ਪ੍ਰਵਾਸੀ ਮਜ਼ਦੂਰ ਸੀ ਸੁਸ਼ੀਲ ਕੁਮਾਰ ਜੋ ਕਿ ਮੋਦਪੁਰ ਜ਼ਿਲ੍ਹਾ ਬਿਹਾਰ ਦਾ ਰਹਿਣ ਵਾਲਾ ਹੈਗਾ ਇਹ ਦੋਵਾਂ ਨੇ ਕਿਤੇ ਦਾਰੂ ਪੀਤੀ ਸੀਗੀ ਦਾਰੂ ਪੀਂਦੇ ਪਿੰਦੇ ਬਹਿਸ ਕਰਨ ਲੱਗੇਗੇ ਉਹ ਡੇਰੇ ਮੰਡ ਚ ਕਿਤੇ ਰਾਡ ਪਈ ਸੀ ਲੋਹੇ ਦੀ ਉਹ ਚੁੱਕ ਕੇ ਉਹਨੂੰ ਸਿਰ ਚ ਮਾਰ ਦਿੱਤੀ ਇੱਕ ਕੋਲ ਇੱਕ ਹੋਰ ਬੰਦਾ ਜੋ ਛਡਾਉਣ ਦੀ ਕੋਸ਼ਿਸ਼ ਕੀਤੀ ਪਰ ਦੇਖ ਦਿੱਤੇ ਕਿ ਉਹਨੇ ਇੱਕ ਹੋਰ ਮਾਰ ਦਿੱਤੀ ਉਹ ਦਿਨਾਂ ਉਹਦੇ ਸਿਰ ਚ ਖੂਨ ਵਗ ਲਾ ਭੱਜ ਪਿਆ ਥੱਲੇ ਤੇ ਉਹ ਨੌਕੇ ਤੇ ਉਹਦੀ ਮੌਤ ਹੋ ਗਈ ਫਿਰ ਅਸੀਂ ਮੌਕੇ ਤੇ ਗਏ ਆ ਡੈੱਡ ਬੋਡੀ ਲੱਗ ਗਈ ਉਹਦੀ ਫਿਰ ਸਿਵੋ ਹਸਪੀਟਲ ਮੌਰਟੀ ਚ ਰੱਖੀ ਹੈਗੀ ਆ ਅੱਜ ਉਹਦੇ ਵਾਰਸ ਆਏ ਆਗੇ ਤੇ ਅਜੇ ਕਗਲੀ ਕਾਰਵਾਈ ਨਾ ਕਰਦੇ ਰੇ ਵੀਕਤੀ ਨੂੰ ਫੜ ਲਿਆ ਜੀ ਦੋਸ਼ੀ ਵੀ ਫੜੀ ਦੋਸ਼ੀ ਜਲਦੀ ਗ੍ਰਿਫਤਾਰ ਕਰ ਲਵਾਂਗੇ ਜੀ ਦੋਸ਼ੀ ਫੜਾ ਰਹੇ ਜੀ ਦੋਸ਼ੀ ਇਹ ਫੜਾ ਰਹੇ ਤੇ ਜਲਦੀ ਗ੍ਰਿਫਤਾਰ ਕਰ ਲਵਾਂਗੇ ਠੀਕ ਹੈ ਦਸਿਆ ਰਿਹਾ ਕਿ ਦੋ ਮਦੀ ਸ਼ਰਾਬ ਪੀਤੀ ਹੋਈ ਸੀ ਨਸ਼ੇ ਦੇ ਵਿੱਚ ਦੋਮਾਂ ਦੇ ਵੱਲੋਂ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਗਈਆਂ ਤੇ ਉਸ ਦੇ ਦੌਰਾਨ ਮਾਹੌਲ ਪਖ ਗਿਆ ਪੁਲਿਸ ਦੇ ਦਸਤਾਵੇਜ਼ ਮੁਤਾਬਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਪੰਜਾਬੀ ਵਿਅਕਤੀ ਦੇ ਲੋਹੇ ਦੀ ਰਡ ਮਾਰੀ ਗਈ ਤੇ ਉਸੇ ਮੌਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਉਨ੍ਹਾਂ ਕਿਹਾ ਕਿ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਵੀ ਕੀਤੀ ਜਾ ਰਹੀ ਹੈ ਕਪੂਰਥਲਾ ਤੋਂ ਕਸ਼ਮੀਰ ਪੰਡਾਲ ਪੰਜਾਬੀ ਲੋਕ ਚੈਨਲ